ਹੈਲੋ ਦੋਸਤੋ, ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਤੇ ਤੁਹਾਡਾ ਸਵਾਗਤ ਆ ਜੀ ਮੇਰੇ ਨਵੇਂ ਚੈਨਲ ਤੇ। ਤੇ ਆਪਾਂ ਦੇਖੀ ਜਾਂਦੇ ਸੀ ਜੀ ਜਵਾਰ ਵੀ ਜਵਾਰ ਉੱਗਰੀ ਨਹੀਂ ਕੀ ਪਤਾ ਨਹੀਂ ਜਵਾਰ ਨੂੰ ਕੀ ਹੋ ਗਿਆ ਵੀ ਚਲੋ ਵੇਖਦੇ ਆ ਹਨਾ। ਹੁਣ ਤਾਂ ਪਾਣੀ ਵੀ ਲਾਤਾ ਇਹਨੂੰ, ਜੇ ਤਾਂ ਉੱਗਰ ਆਈ ਤਾਂ ਠੀਕ ਆ, ਨਹੀਂ ਤਾਂ ਫਿਰ ਕਿਤੇ ਨਾ ਹੋਵੇ ਉਹਦੀ ਵਾਰ ਬੀਜਣੀ ਪਵੇ। ਤੇ ਗਰਮੀ ਬਹੁਤ ਜ਼ਿਆਦਾ ਪੈਂਦੀ ਆ। ਤੇ ਅਭਿਜੋਤ ਨੇ ਤਾਂ ਕਹਿ ਦਿੰਦਾ ਜਦੋਂ ਮੈਂ ਪੱਠੇ ਵੱਢਣ ਆਉਣੀ ਆ ਵੀ ਮੰਮੀ ਮੇਰੇ ਵਾਸਤੇ ਛੱਲੀਆਂ ਲੈ ਕੇ ਆਈ। ਚਲੋ ਆ ਜਾਓ ਜੀ, ਚੱਲੀਏ। ਛੱਲੀਆਂ ਤਾਂ ਨਿਕਲ ਆਈਆਂ ਬਹੁਤ ਸੋਹਣੀਆਂ। ਬਾਕੀ ਛੱਲੀਆਂ ਆਪਾਂ ਦੇਖਾਂਗੇ ਘਰੇ ਜਾ ਕੇ ਵੀ ਕਿਹੜੀਆਂ ਕਿਹੜੀਆਂ ਵਧੀਆ ਨਿਕਲਦੀਆਂ। ਚੋਲੇ ਕੀ ਨਾ ਭੁੰਨੀਆਂ ਬਣਾਈਆਂ, ਨਿੰਬੂ ਲਾ ਕੇ ਦਿੰਦੇ ਆ, ਨੂਣ ਲਾ ਕੇ, ਤੇ ਵੀ ਮਹਿੰਗੀਆਂ ਹੀ ਦਿੰਦੇ ਛੱਲੀਆਂ। ਤੇ ਸ਼ੁਕਰ ਆ ਪਿੰਡਾਂ ਵਾਲਿਆਂ ਨੂੰ ਇਹ ਸੁੱਖ ਆ ਵੀ ਉਹਨਾਂ ਨੂੰ ਹਰੇਕ ਚੀਜ਼ ਸ਼ੁੱਧ ਘਰੇ ਹੀ ਮਿਲ ਜਾਂਦੀ ਆ। ਸਿਆਲਾਂ ਵਿੱਚ ਸਰੋਂ ਦਾ ਸਾਗ, ਮੇਥੇ, ਛੱਲੀਆਂ, ਸਾਰੀ ਖੇਤੀ ਵੀ ਆਪਦੀ ਹੁੰਦੀ ਆ ਤੇ ਖਾਣ ਵਾਲੀਆਂ ਚੀਜ਼ਾਂ ਵੀ ਆਪਦੀਆਂ ਘਰੋਂ ਹੀ ਮਿਲ ਜਾਂਦੀਆਂ ਸਾਰੀਆਂ, ਪੈਸਾ ਲਾਉਣ ਦੀ ਲੋੜ ਨਹੀਂ ਪੈਂਦੀ। ਆਪਾਂ ਲਿਆਏ ਸੀ ਬੱਚਿਆਂ ਵਾਸਤੇ ਤੋੜ ਕੇ, ਕਿਉਂਕਿ ਕੱਲ ਪਰਸੋਂ ਤਾਂ ਸਾਰੀਆਂ ਛੱਲੀਆਂ ਹੀ ਖਰਾਬ ਨਿਕਲ ਗਈਆਂ ਸੀ। ਛੱਲੀਆਂ ਲਿਆਏ ਸੀ ਤੋੜ ਕੇ, ਸਾਰੀਆਂ ਨਿਕਲੀਆਂ ਆਪਣੀਆਂ ਫਾਲਤੂ। ਛੱਲੀਆਂ ਵਿੱਚ ਹਜੇ ਬੀ ਨਹੀਂ ਬਣਿਆ, ਪਕਾਵੀਆਂ ਛੱਲੀਆਂ ਨਹੀਂ ਸੀ ਜਿਹੜੀਆਂ ਅਭਿਜੋਤ ਦਾ ਨਾਂ ਲੈ ਕੇ ਵੀ ਅਭਿਜੋਤ ਵਾਸਤੇ ਛੱਲੀਆਂ ਦੇਣੇ। ਪਹਿਲੀਆਂ ਦੋ ਛੱਲੀਆਂ ਤੋੜੀਆਂ ਸੀ, ਉਹਨਾਂ ਨੇ ਇਲਾਜ ਰੱਖੀ ਆਪਣੀ, ਸੋਹਣੀਆਂ ਨਿਕਲੀਆਂ। ਚੱਲ ਅਭਿਜੋਤ ਇਹ ਭੁੰਨ ਕੇ ਦੇਵਾਂਗੇ, ਅਭਿਜੋਤ ਖਾ ਲੂਗਾ। ਆਹ ਆਪਾਂ ਸੱਟ ਦਿੰਨੇ ਆਪਣੇ ਪਸ਼ੂਆਂ ਨੂੰ। ਅੱਜ ਤਾਂ ਦੋਸਤੋ ਇੰਨਾ ਚਿੱਤ ਖੁਸ਼ ਆ ਤੁਸੀਂ ਪੁੱਛੋ ਹੀ ਨਾ। ਖੁਸ਼ੀ ਕਿਹੜੀ ਗੱਲ ਦੀ ਆ? ਕਿਉਂਕਿ ਜਦੋਂ ਆਪਾਂ ਏਸੀ ਦੇ ਕਮਰੇ ਵਿੱਚ ਜਾ ਕੇ ਬਹਿੰਦੇ ਸੀ ਤੇ ਸੋਚ ਲੈਂਦੇ ਸੀ ਵੀ ਇਹ ਵਿਚਾਰੀਆਂ ਧਰਕੀ ਜਾਂਦੀਆਂ, ਇਹਨਾਂ ਨੂੰ ਗਰਮੀ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਵਾਰੀ ਨਵਾਉਣਾ ਪੈਂਦਾ ਸੀ। ਤੇ ਆਪਾਂ ਚਲਾ ਤੇ ਜਿਹਨਾਂ ਦੇ ਫੁਹਾਰੇ ਦੇ ਫੁਹਾਰੇ ਆਪਾਂ ਇਹਨਾਂ ਦੇ ਚਲਾਤੇ ਆ ਜੀ। ਦੇਖੋ ਤੇ ਕਿੰਨਾ ਆਰਾਮਦਾਰੀ ਨਾਲ ਖੜੀਆਂ ਜੀ, ਕਿੰਨਾ ਠੰਡਾ ਮਾਹੌਲ ਆ ਜੀ। ਤੇ ਇਹ ਫੁਹਾਰੇ ਆਪਣੇ ਇਸ ਤਰ੍ਹਾਂ ਦੇ ਆ, ਇਹ ਆਹ ਦੇਖੋ, ਆਹ ਦੇਖੋ ਬੈਠੀ ਆ ਵਧੀਆ ਗਾਂ, ਰਿਲੈਕਸ ਹੋ ਰਹੀ ਆ। ਦੇਖੋ ਦੇਖੋ ਧੁੰਦ ਸਿੱਟਦਾ। ਛੱਤ ਆਪਣੀ ਜੀ ਹੈਗੀ ਆ ਸਰਕਾਨੇ ਦੀ, ਕਿਉਂਕਿ ਠੰਡੀ ਰਹਿੰਦੀ ਆ। ਤੇ ਦੇਖੋ ਇਹ ਧੂੰਆਂ ਹੀ ਰੋਲ ਕਰਦਾ ਏ, ਪੱਖੇ ਦੇ ਨਾਲ ਚਲਾਉਂਦਾ ਏ। ਦੇਖੋ ਭੂਰ ਹੀ ਸਿੱਟਦੇ ਤੇ ਇਹਦੇ ਨਾਲ ਪਸ਼ੂਆਂ ਦਾ ਆਹ ਦੇਖੋ ਜੀ ਥਾਂ ਪਸ਼ੂਆਂ ਦਾ, ਹਾਂ ਥਾਂ ਪਸ਼ੂਆਂ ਦਾ ਪਿਆ ਵਧੀਆ ਸੁੱਕਾ ਸੁੱਕਾ ਪਿਆ ਪਸ਼ੂਆਂ ਦਾ ਥਾਂ। ਬਸ ਪਸ਼ੂਆਂ ਦੇ ਉੱਤੇ ਉੱਤੇ ਭੂਰ ਹੀ ਪੈਂਦੀ ਆ, ਇਸ ਤਰ੍ਹਾਂ ਬਸ ਮਾੜੀ ਮਾੜੀ ਭੂਰ ਪੈਂਦੀ ਆ ਪਸ਼ੂਆਂ ਤੇ।
ਤੇ ਇਹਦੇ ਨਾਲ ਵੀ ਇੰਨਾ ਪਸ਼ੂ ਘਰਕਦੇ ਨਹੀਂ, ਇੱਕ ਆਪਣਾ ਪਾਣੀ ਜ਼ਿਆਦਾ ਵੇਸਟ ਨਹੀਂ ਹੁੰਦਾ। ਤੇ ਜੇ ਆਪਾਂ ਮੋਟਰ ਦੇ ਨਾਲ ਪਸ਼ੂ ਨਵਾਉਣੇ ਆ ਜੀ, ਤੇ ਉਹਦਾ ਆਪਾਂ ਨੂੰ ਜ਼ਿਆਦਾ ਨੁਕਸਾਨ ਆ। ਇੱਕ ਤਾਂ ਹੁਣ ਆਪਾਂ ਨੂੰ ਦੋ ਤਿੰਨ ਵਾਰੀ ਗਰਮੀ ਦੇ ਵਿੱਚ ਧੁੱਪੇ ਆ ਕੇ ਪਸ਼ੂ ਨਵਾਉਣੇ ਪੈਂਦੇ ਆ, ਇੱਕ ਉਹਦੇ ਨਾਲ ਆਪਣਾ ਪਾਣੀ ਜ਼ਿਆਦਾ ਵੇਸਟ ਹੁੰਦਾ ਕਿਉਂਕਿ ਮੋਟਰ ਦਾ ਪਾਣੀ ਜ਼ਿਆਦਾ ਹੁੰਦਾ। ਆਪਣੇ ਲੱਗੀ ਮੱਛੀ ਮੋਟਰ, ਉਹਦਾ ਤਾਂ ਬਹੁਤ ਜ਼ਿਆਦਾ ਪਾਣੀ ਹੁੰਦਾ ਫੁੱਲ, ਤੇ ਉਹਦਾ ਬਹੁਤ ਜ਼ਿਆਦਾ ਆਪਣਾ ਪਾਣੀ ਵੇਸਟ ਹੁੰਦਾ। ਟੋਏ ਪਿੱਛੇ ਆਪਣੇ ਪੱਟੇ ਸਾਰੇ ਭਰ ਜਾਂਦੇ ਜਦੋਂ ਵੀ ਆਪਾਂ ਇੱਕ ਵਾਰੀ ਨਵਾ ਦਿੰਦੇ ਆ, ਤੇ ਦੋ ਤਿੰਨ ਵਾਰੀ ਨਵਾਉਣੇ ਪੈਂਦੇ ਆ। ਆਪਾਂ ਕਿਤੇ ਘੰਟਾ ਦੋ ਘੰਟੇ ਬਾਹਰ ਕੰਮ ਜਾਣਾ, ਕੋਈ ਸ਼ਹਿਰ ਬਾਜ਼ਾਰ ਜਾਣਾ, ਆਪਾਂ ਨੂੰ ਟੈਨਸ਼ਨ ਹੁੰਦੀ ਹੈ ਗਰਮੀ ਦੇ ਵਿੱਚ ਵੀ ਪਸ਼ੂ ਇਹ ਨਾ ਹੋਣ ਪਿੱਛੋਂ ਘਰ ਕੀ ਜਾਂਦੇ ਹੋਣ। ਤੇ ਇਹ ਫਾਰੇ ਲੱਗੇ ਹੋਣਗੇ ਤੇ ਇੱਕ ਵਾਰੀ ਡਰਮ ਭਰ ਕੇ ਛੱਡ ਦਗੇ, ਇਹ ਬਾਹਲਾ ਪਾਣੀ ਨਹੀਂ ਡੋਲਦੇਗੇ, ਕੋਈ ਥਾਂ ਨਹੀਂ ਚਿੱਕੜ ਨਹੀਂ ਬਾਹਲਾ ਹੁੰਦਾ, ਕੋਈ ਥਾਂ ਮੈਟ ਨਹੀਂ ਗਿੱਲੇ ਕਰਦੇ, ਕੋਈ ਪਸ਼ੂ ਨੂੰ ਜ਼ਿਆਦਾ ਨਜਾਇਜ਼ ਗਿੱਲਾ ਨਹੀਂ ਕਰਦੇਗੇ। ਨਾਰਮਲ ਭੂਰ ਪੈਂਦੀ ਆ, ਪਸ਼ੂ ਨਾਰਮਲ ਗਿੱਲਾ ਹੁੰਦਾ, ਢੂਈ ਢੂਈ ਗਿੱਲੀ ਹੁੰਦੀ ਹੈ ਪਸ਼ੂ ਦੀ। ਤੇ ਵਧੀਆ ਆਰਾਮਦਾਰੀ ਨਾਲ ਦਿਓ ਮੜ ਦਿਖਾਓ ਤੇ ਗਾਲਾਂ ਕਰੀ ਜਾਂਦੇ ਵਧੀਆ ਵਧੀਆ ਆਰਾਮ ਦੇ ਨਾਲ ਰਿਲੈਕਸ ਬੈਠੇ ਆ। ਨਹੀਂ ਤਾਂ ਸਾਰਾ ਦਿਨ ਹੀ ਇਹ ਨਾ ਜਦੋਂ ਨਵਾਉਣੇ ਆ ਦੋ ਤਿੰਨ ਘੰਟੇ ਸਹੀ ਰਹਿੰਦੇ ਆ, ਮੁੜ ਕੇ ਫੇਰ ਘਰ ਕਲਾ ਪੈਂਦੇ ਆ। ਇਹਦੇ ਉੱਪਰ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ। ਜੇ ਆਪਾਂ ਪਸ਼ੂ ਰੱਖਣੇ ਆ ਗਰਮੀ ਦੇ ਵਿੱਚ, ਪਸ਼ੂ ਸਾਂਭ ਕੇ ਰੱਖਣੇ ਆ, ਪਸ਼ੂਆਂ ਨੂੰ ਗਰਮੀ ਨਾ ਲੱਗੇ, ਨਹੀਂ ਬਸ ਕੋਈ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਤੱਕ ਮਿਨੀਮਮ ਇੰਨਾ ਕੁ ਖਰਚਾ ਪੈਂਦਾ। ਆਪਾਂ ਪਿਛਲੇ ਸਾਲ ਲਵਾਏ ਸੀਗੇ ਤੇ ਪਹਿਲਾਂ ਆਪਾਂ ਥੋੜੀ ਜਿਹੀ ਗਲਤੀ ਕਰ ਲਈ, ਜਿਹੜੇ ਚਾਰ ਮੂੰਹਾਂ ਵਾਲੇ ਹੁੰਦੇ ਆ ਤੇ ਉਹ ਆਪਾਂ ਲਵਾ ਬੈਠੇ ਸੀਗੇ, ਉਹ ਛੇਤੀ ਖਰਾਬ ਹੋ ਗਏ ਸੀ, ਉਹ ਪਾਣੀ ਵੀ ਜ਼ਿਆਦਾ ਡੋਲਦੇ ਸੀ, ਸਾਰਾ ਸ਼ੈੱਡ ਗਿੱਲਾ ਹੀ ਰਹਿੰਦਾ ਸੀ ਉਹਦੇ ਨਾਲ। ਤੇ ਫਿਰ ਉਹ ਖਰਾਬ ਹੋਣ ਤੋਂ ਬਾਅਦ ਆਪਾਂ ਲਿਆਤੇ ਇੱਕ ਮੂੰਹ ਵਾਲੇ ਹੀ ਹੈ ਜੀ ਫੋਗਰ, ਸਿਰਫ ਭੂਰ ਪਾਉਂਦੇ ਆ, ਕਮਰਾ ਠੰਡਾ ਰੱਖਦੇ। ਬਾਕੀ ਵੈਸੇ ਵੀ ਇਹ ਠੰਡੀ ਹੁੰਦੀ ਹੈ ਕਿਉਂਕਿ ਅਮਰੀਕਨ ਗਾਵਾਂ ਜੇ ਰੱਖਣੀਆਂ ਤੇ ਇਸ ਤਰ੍ਹਾਂ ਦੀ ਛੱਤ ਬਹੁਤ ਵਧੀਆ ਹੁੰਦੀ, ਨਾਲੇ ਤੇ ਘੱਟ ਖਰਚਾ ਆਉਂਦਾ, ਨਾਲੇ ਠੰਡੀ ਰਹਿੰਦੀ ਆ। ਤੇ ਚਾਦਰਾਂ ਤਾਂ ਜੀ ਤਪ ਜਾਂਦੀਆਂ। ਰੱਖਿਆ ਇਸ ਤਰ੍ਹਾਂ ਦਾ ਆਪਣਾ ਡਰਾਮਾ ਜੀ, ਸੁਬਾਹ ਆਪਾਂ ਭਰ ਦਿੰਨੇ ਆ। ਸੁਬਾਹ ਜੇ ਆਪਾਂ ਅੱਠ ਵਜੇ ਵੀ ਫੁਹਾਰੇ ਛੱਡਾਂਗੇ, ਫੋਗਰ ਛੱਡਾਂਗੇ ਪਸ਼ੂਆਂ ਵਾਸਤੇ, ਤੇ ਸ਼ਾਮ ਨੂੰ ਅੱਠ ਵਜੇ ਤੱਕ ਇਹ ਪਾਣੀ ਨਹੀਂ ਮੁੱਕਦਾ ਜੀ ਇਹਦੇ ਵਿੱਚੋਂ। ਤੇ ਇੱਕ ਇਹਦਾ ਇਹ ਬੈਨੀਫਿਟ ਹੈ ਜੀ, ਆਈ ਦਿਖਾਈ, ਆਪਾਂ ਇਹਦੇ ਮੂਹਰੇ ਲਾਇਆ ਜੀ ਇਸ ਤਰ੍ਹਾਂ ਦਾ ਫਿਲਟਰ, ਤੂੜੀ ਤੰਦ ਵਗੈਰਾ ਹੈ ਜੀ, ਛੋਟਾ ਫਿਲਟਰ। ਇਹ ਫਿਲਟਰ ਦਾ ਆਪਾਂ ਨੂੰ ਇਹ ਫਾਇਦਾ ਵੀ ਆਪਣੇ ਕਈ ਵਾਰੀ ਡਰਮ ਨਾ ਧੋਤਾ ਜਾਵੇ, ਡਰਮ ਦੇ ਵਿੱਚ ਹਰੇਵਾਈ ਜੰਮ ਜੇ, ਕੋਈ ਤੂੜੀ ਤੰਦ ਵਗੈਰਾ ਹੋਵੇ ਤੇ ਉਹ ਪੈਪ ਦੇ ਵਿੱਚ ਜਾ ਕੇ ਪੈਪ ਦੇ ਵਿੱਚ ਜਾ ਕੇ ਫੁਹਾਰਿਆਂ ਦੇ ਅੱਗੇ ਨਹੀਂ ਰੁਕਦਾ, ਫੁਹਾਰੇ ਬੰਦ ਨਹੀਂ ਹੋਣ ਦਿੰਦਾ। ਇਹ ਫਿਲਟਰ ਆ ਜੀ, ਇਹਦੇ 'ਚ ਪਾਣੀ ਫਿਲਟਰ ਹੋ ਕੇ ਜਾਂਦਾ, ਜਿੰਨਾ ਵੀ ਤੂੜੀ ਤੰਦ ਆ, ਹਰੇਵਾਈ ਆ, ਉਹ ਸਾਰੀ ਇਹ ਰੋਕ ਦਿੰਦਾ ਜੀ। ਹੁਣ ਜਿੱਥੇ ਅਸੀਂ ਸ਼ਾਮ ਨੂੰ ਪੰਜ ਵਜੇ, ਸਾਢੇ ਚਾਰ ਵਜੇ ਪਸ਼ੂਆਂ ਚੋਂਦੇ ਸੀ ਵੀ ਸਾਨੂੰ ਵੀ ਗਰਮੀ ਲੱਗਦੀ ਆ ਹਨਾ, ਤੇ ਉਹਦਾ ਹੁਣ ਆਪਾਂ ਨੂੰ ਇਹ ਬੈਨੀਫਿਟ ਹੋ ਗਿਆ ਵੀ ਹੁਣ ਭਾਵੇਂ ਆਪਾਂ ਦੋ ਵਜੇ ਭਾਵੇਂ ਤਿੰਨ ਵਜੇ ਆ ਕੇ ਪਸ਼ੂਆਂ ਨੂੰ ਪੱਠੇ ਪਾ ਕੇ ਕਦੋਂ ਮਰਜ਼ੀ ਆਪਾਂ ਚੋ ਸਕਦੇ ਹਾਂ, ਕਿਉਂਕਿ ਆਪਾਂ ਨੂੰ ਵੀ ਨਹੀਂ ਗਰਮੀ ਲੱਗਣੀ ਤੇ ਪਸ਼ੂਆਂ ਨੂੰ ਤਾਂ ਲੱਗਣੀ ਕੀ ਹੈ ਜੀ। ਪਸ਼ੂਆਂ ਨੂੰ ਇਹ ਸਮਝ ਲਓ ਆਪਾਂ ਏਸੀ ਲਵਾ ਤੇ ਜੀ। ਚਲੋ ਵੱਡੇ ਡੇਅਰੀ ਫਾਰਮਾਂ ਦੇ ਵਿੱਚ ਤਾਂ ਲੱਗੇ ਹੀ ਲੱਗੇ, ਛੋਟੇ ਪਸ਼ੂ ਜਿਨ੍ਹਾਂ ਦੇ ਜੀ ਇੱਕ ਦੋ ਪਸ਼ੂ ਆ ਘਰਾਂ ਦੇ ਵਿੱਚ ਆਮ ਰੱਖੇ ਆ, ਇੱਕ ਦੋ ਫੋਗਰ, ਇੱਕ ਦੋ ਫੁਹਾਰੇ ਇਸ ਤਰ੍ਹਾਂ ਦੇ ਲਵਾ ਸਕਦੇ ਆ, ਤੇ ਪਸ਼ੂਆਂ ਨੂੰ ਗਰਮੀ ਤੋਂ ਬਚਾ ਸਕਦੇ ਆ ਜੀ। ਇਹਦਾ ਕੋਈ ਜ਼ਿਆਦਾ ਖਰਚਾ ਨਹੀਂਗਾ, ਬਾਹਰ ਤੋਂ ਬਾਹਰ ਮੀਡੀਅਮ ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਤੱਕ ਹੀ ਇਹਦਾ ਖਰਚਾ ਆਪਾਂ ਸੁੱਚ ਬੰਦ ਕਰਨੀ ਆ, ਫੁਹਾਰੇ ਆਪਣੇ ਜੀ ਰੁਕ ਜਾਣੇ ਆ, ਤੇ ਜਦੋਂ ਆਪਾਂ ਸੁੱਚ ਛੱਡਣੀ ਆ, ਇਹ ਫੁਹਾਰੇ ਆਪਣੇ ਹੋ ਜਾਣਗੇ ਜੀ ਚਾਲੂ। ਆਪਾਂ ਐਟੋਮੈਟਿਕ ਹੀ ਬਸ ਫਿਲਟਰ ਇਹਦੇ ਮੂਹਰੇ ਲਾਇਆ ਹੋਇਆ ਕਿ ਹਰੇ ਵਾਈ ਕੋਈ ਤੂੜੀ ਤਾਂ ਦੇ ਵਿੱਚ ਨਾ ਜਾਵੇ। ਐਟੋਮੈਟਿਕ ਆਪਾਂ ਸੁੱਚ ਤੇ ਕਰਾਏ ਆ ਵੀ ਸੁੱਚ ਛੱਡੀ ਤੇ ਫੁਹਾਰੇ ਸਿੱਧੇ ਡਾਇਰੈਕਟ ਚੱਲ ਪੈਣ ਜੀ। ਦੁੱਧ ਵੀ ਬਚਾਉਣਗੇ ਇਹ, ਆਪਣਾ ਟਾਈਮ ਵੀ ਬਚਾਉਣਗੇ ਤੇ ਇਹ ਆਪਣਾ ਪਾਣੀ ਵੀ ਬਚਾਉਣਗੇ। ਤੋ ਵੀ ਇੰਨੀ ਜ਼ਿਆਦਾ ਗਰਮੀ ਲੂਆਂ ਦੇ ਵਿੱਚ ਹਨਾ ਦੁੱਧ ਕਿੰਨਾ ਸੁੱਕ ਜਾਂਦਾ, ਅੱਕਾਂ ਚੋਂ ਵੀ ਦੁੱਧ ਸੁੱਕ ਜਾਂਦਾ ਜੇ ਇੰਨੀ ਜ਼ਿਆਦਾ ਗਰਮੀ ਲੂਆਂ ਦੇ ਵਿੱਚ। ਤਾਂ ਚਲੋ ਆਪਣੀ ਬੈਠੀ ਆ, ਇਹਦਾ ਤਲਿਆਰਾ ਮੰਗਾਉਣੇ ਨਵਾਂ। ਇਹਦਾ ਤਲਿਆਰਾ ਨਾ ਇਹਨੇ ਤੋੜ ਲਿਆ, ਇਹ ਤੋੜਦੀ ਬਹੁਤ ਆ ਜੀ, ਕਿੰਨੇ ਮਰਜ਼ੀ ਇਹਦੇ ਤਲਿਆਰੇ ਪਾ ਦਈਏ, ਇਹ ਉਹੀ ਤੋੜ ਦਿੰਦੀ ਹੈ। ਇਹਦੇ ਵਾਸਤੇ ਨਵੀਂ ਗਾਨੀ ਮੰਗਾਵਾਂਗੇ, ਨਵਾਂ ਤਲਿਆਰਾ ਮੰਗਾਉਣੇ ਇਹਦੇ ਵਾਸਤੇ। ਹਾਂਜੀ, ਵਰਗੇ ਆਪਣੇ ਪਸ਼ੂ ਖੁਸ਼ ਆ ਤੇ ਆਪਣਾ ਮਨ ਵੀ ਖੁਸ਼ ਆ ਜੀ। ਤੇ ਅਸੀਂ ਸਾਨੂੰ ਵੀ ਏਸੀ ਲਵਾਤਾ, ਅਸੀਂ ਵੀ ਗਰਮੀ ਤੋਂ ਬਚਦੀਆਂ ਵਿਚਾਰੀਆਂ ਹਨਾ, ਆਪਾਂ ਨੂੰ ਅਸੀਸਾਂ ਦੇਣਗੀਆਂ।